ਰਾਜਕੁਮਾਰ ਚੱਬੇਵਾਲ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਕਿਸ ਤਰ੍ਹਾਂ ਦਾ ਚੁਣਾਵ ਪ੍ਰਚਾਰ ਚੱਲ ਰਿਹਾ? ਕਿਉਂਕਿ ਲਗਾਤਾਰ ਤੁਸੀਂ ਲੋਕਾਂ ਦੇ ਵਿੱਚ ਪਹੁੰਚ ਰਹੇ ਹੋ, ਕਾਫੀ ਭਰਵਾਂ ਹੁੰਗਾਰਾ ਮਿਲ ਰਿਹਾ, ਕਿਸ ਤਰ੍ਹਾਂ ਦਾ ਦੇਖਦੇ ਹੋ?
ਚੁਣਾਵ ਪ੍ਰਚਾਰ ਬਹੁਤ ਵਧੀਆ ਔਰ ਜ਼ੋਰਾਂ ਤੇ ਚੱਲ ਰਿਹਾ। ਇਸ ਵਾਰ ਵੀ ਜਿਹੜਾ ਮਿਸ਼ਨ 13 ਉਹ ਕਾਮਯਾਬ ਹੋਏਗਾ।
ਭਾਜਪਾ ਸਰਕਾਰ ਆ, ਉਹਨਾਂ ਦਾ ਕਹਿਣਾ ਕਿ ਜਿਹੜੀ ਯੋਜਨਾਵਾਂ ਉਹ ਲੈ ਕੇ ਆ ਰਹੇ ਨੇ, ਉਹੀ ਪੰਜਾਬ ਦੇ ਲੋਕ ਅੱਜ ਉਸ ਦਾ ਲਾਭ ਉਠਾ ਰਹੇ ਨੇ।
ਕਿਹੜੀ ਯੋਜਨਾ ਦੀ ਕੇਂਦਰ ਸਰਕਾਰ ਗੱਲ ਕਰ ਕੇਂਦਰ ਸਰਕਾਰ ਤਾਂ ਆਪ ਸਾਡੇ ਪੈਸਿਆਂ ਤੇ ਨਿਰਭਰ ਆ।
ਕਿਸਾਨ ਯੋਜਨਾ, ਸਮਰਿੱਧੀ।
ਇਹ ਸਾਡਾ ਟੈਕਸ ਨਾ ਜਾਵੇ ਸਟੇਟਸ ਦਾ, ਜੇ ਸੂਬਿਆਂ ਦਾ ਟੈਕਸ ਨਾ ਜਾਵੇ ਤਾਂ ਕੇਂਦਰ ਭੁੱਖਾ ਮਰ ਜਾਵੇ। ਸੋ ਸਾਡਾ ਪੈਸਾ ਸਾਡੇ ਤੇ ਲਾ ਕੇ ਸਾਨੂੰ ਕਹਿੰਦੇ ਅਸੀਂ ਕੰਮ ਬਹੁਤ ਕੀਤੇ ਆ। ਸਾਡੇ ਤਾਂ ਉਲਟਾ ਪੈਸੇ ਨਹੀਂ ਰੋਕੇ ਹੋਏ ਆ। ਅੱਛਾ, ਕੰਮ ਵੀ ਜਿਹੜੇ ਕੀਤੇ, ਯੋਜਨਾ ਕੋਈ ਚੱਲ ਰਹੀ ਹੈ? ਤੁਸੀਂ ਆ ਕਿਸਾਨ ਜਿਹੜੀ ਹੈਗੀ ਆ ਸਮਰਿੱਧੀ ਯੋਜਨਾ, ਉਹਦੇ ਚ ਮੇਰਾ ਖਿਆਲ 6000 ਰੁਪਏ ਦਿੰਦੇ ਆ ਤੇ 500 ਰੁਪਏ ਮਹੀਨੇ ਦਾ ਆਇਆ। ਤੇ ਕਿਸਾਨਾਂ ਦੇ ਨਾਲ ਕੀਤਾ ਕੀ ਪੰਜਾਬ ਦੇ ਨਾਲ? ਜੋ ਇਹਨੇ ਕੰਮ ਕੀਤੇ, ਜੋ ਪੰਜਾਬ ਦੇ ਨਾਲ ਧੋਖਾ ਕੀਤਾ, ਜੋ ਪੰਜਾਬੀਅਤ ਨਾਲ ਧੋਖਾ ਕੀਤਾ, ਜੋ ਕਿਸਾਨੀ ਨਾਲ ਧੋਖਾ ਕੀਤਾ, ਤੇ ਉਹ ਲੋਕ ਤਾਂ ਇਹਨਾਂ ਨੂੰ ਕਦੇ ਮਾਫ ਨਹੀਂ ਕਰਨਗੇ।
The 7 news India ਤੇ ਤੁਹਾਡਾ ਸਵਾਗਤ ਹੈ ਤੇ ਇਸ ਵਕਤ ਡਾਕਟਰ ਰਾਜਕੁਮਾਰ ਚੱਬੇਵਾਲ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲ ਕਰਾਂਗੇ ਕਿ ਲਗਾਤਾਰ ਚੁਣਾਵ ਪ੍ਰਚਾਰ ਜਿਹੜਾ ਚੱਲ ਰਿਹਾ ਹੈ ਔਰ ਲੋਕਾਂ ਦੇ ਵਿੱਚ ਉਹ ਪਹੁੰਚ ਰਹੇ ਨੇ, ਕਿਸ ਤਰ੍ਹਾਂ ਦਾ ਚੁਣਾਵ ਪ੍ਰਚਾਰ ਹੈ ਔਰ ਲੋਕ ਉਹਨਾਂ ਨੂੰ ਕਿਸ ਤਰ੍ਹਾਂ ਦਾ ਭਰਵਾਂ ਹੁੰਗਾਰਾ ਦੇ ਰਹੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ The 7 News India ਦੇ ਵਿੱਚ ਤੁਹਾਡਾ ਸਵਾਗਤ ਹੈ। ਕਿਸ ਤਰ੍ਹਾਂ ਦਾ ਚੁਣਾਵ ਪ੍ਰਚਾਰ ਚੱਲ ਰਿਹਾ? ਕਿਉਂਕਿ ਲਗਾਤਾਰ ਤੁਸੀਂ ਲੋਕਾਂ ਦੇ ਵਿੱਚ ਪਹੁੰਚ ਰਹੇ ਹੋ, ਕਾਫੀ ਭਰਵਾਂ ਹੁੰਗਾਰਾ ਮਿਲ ਰਿਹਾ, ਕਿਸ ਤਰ੍ਹਾਂ ਦਾ ਦੇਖਦੇ?
ਹਾਂ, ਚੁਣਾਵ ਪ੍ਰਚਾਰ ਬਹੁਤ ਵਧੀਆ ਔਰ ਜ਼ੋਰਾਂ ਤੇ ਚੱਲ ਰਿਹਾ ਔਰ ਲੋਕ ਕਾਫੀ ਪਸੰਦ ਕਰ ਰਹੇ, ਲੋਕ ਕਾਫੀ ਸਰਾਹ ਰਹੇ ਨੇ। ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜੋ ਨੀਤੀਆਂ ਹੈ, ਜੋ ਉਹਨਾਂ ਦੇ ਕੰਮ ਹੈ, ਉਹਨਾਂ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਕਾਫੀ ਜੋਸ਼ ਹੈ। ਤੇ ਜਿਸ ਤਰ੍ਹਾਂ ਬਿਜਲੀ ਦੇ ਬਿੱਲ ਹੀ 90% ਤੋਂ ਜ਼ਿਆਦਾ ਲੋਕਾਂ ਦੇ ਮਾਫ ਹੈ, ਤੇ ਲੋਕ ਤਾਂ ਇਹੀ ਕਹਿੰਦੇ ਵੀ 90% ਲੋਕਾਂ ਦੇ ਬਿੱਲ ਮਾਫ ਹੈ ਤੇ 90% ਤੋਂ ਜ਼ਿਆਦਾ ਅਸੀਂ ਵੋਟਾਂ ਪਾਵਾਂਗੇ। ਸੋ ਬਹੁਤ ਜ਼ਿਆਦਾ ਇਸ ਤਰ੍ਹਾਂ ਦਾ ਜੋਸ਼ ਹੈ। ਸੋ ਮੈਨੂੰ ਲੱਗਦਾ ਕਿ ਪੂਰਾ ਇਸ ਵਾਰ ਵੀ ਜਿਹੜਾ ਮਿਸ਼ਨ 13 ਉਹ ਕਾਮਯਾਬ ਹੋਏਗਾ, 13 ਦੀਆਂ 13 ਸੀਟਾਂ ਜਿੱਤਾਂਗੇ।
ਡਾਕਟਰ ਸਾਹਿਬ, ਖਾਸ ਕਰਕੇ ਲਗਭਗ ਨੌ ਅਸੈਂਬਲੀ ਹਲਕੇ ਨੇ, ਉਹ ਨੌ ਅਸੈਂਬਲੀ ਹਲਕਿਆਂ ਦੇ ਵਿੱਚ ਤੁਸੀਂ ਪਹੁੰਚ ਰਹੇ ਹੋ, ਕਿਸ ਤਰ੍ਹਾਂ ਦੀਆਂ, ਕਿਉਂਕਿ ਹਰ ਇੱਕ ਅਸੈਂਬਲੀ ਹਲਕੇ ਦੀ ਅਲੱਗ-ਅਲੱਗ ਸਮੱਸਿਆ ਹੁੰਦੀ ਹੈ, ਉਹਨਾਂ ਸਮੱਸਿਆਵਾਂ ਦੇ ਵਿੱਚ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ ਕਿ ਉਹਨਾਂ ਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਹੱਲ ਕਰਵਾਉਣਾ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ?
ਅਸੈਂਬਲੀ ਦੀਆਂ ਸਮੱਸਿਆਵਾਂ ਵੀ ਅਸੀਂ ਉਹਦੀ ਮੈਪਿੰਗ ਕਰ ਰਹੇ ਹਾਂ, ਪਰ ਓਵਰਆਲ ਜਿਹੜੀਆਂ ਸਮੱਸਿਆਵਾਂ ਉਹ ਇਹ ਹੈ ਵੀ ਜੋ ਸਭ ਤੋਂ ਜ਼ਿਆਦਾ ਪ੍ਰੋਬਲਮ ਜੋ ਹੈ ਉਹ ਅਨਐਮਪਲੋਇਮੈਂਟ ਦੀ ਹੈ। ਬੇਰੁਜ਼ਗਾਰੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੈ। ਹਾਲਾਂਕਿ ਪੰਜਾਬ ਸਰਕਾਰ ਉਸ ਬੇਰੁਜ਼ਗਾਰੀ ਤੇ ਕਾਬੂ ਪਾਉਣ ਲਈ ਕਾਫੀ ਕੰਮ ਕਰ ਰਹੀ ਹੈ, ਕਾਫੀ ਉਪਰਾਲੇ ਕਰ ਰਹੀ ਹੈ। ਕਰੀਬ 43,000 ਨੌਕਰੀਆਂ ਜਿਹੜੀਆਂ ਉਹ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ। ਤੇ ਇਸੇ ਤਰ੍ਹਾਂ ਜੋ ਸਿਹਤ ਸੇਵਾਵਾਂ ਹੈ, ਉਹਨੂੰ ਵੀ ਬਿਲਕੁਲ ਟਰਸ਼ਰੀ ਲੈਵਲ ਤੇ ਲਿਜਾਣ ਲਈ ਜਿਸ ਤਰ੍ਹਾਂ ਮੈਡੀਕਲ ਕਾਲਜ ਹੋਏ ਜਾਂ ਹਸਪੀਟਲ ਹੋਏ, ਉਹਨਾਂ ਨੂੰ ਬਣਾਉਣ ਦੀ ਜ਼ਰੂਰਤ ਹੈ। ਸੋ ਬਹੁਤ ਜਲਦੀ ਉਹਨਾਂ ਨੂੰ ਬਣਾਇਆ ਜਾਏਗਾ ਤੇ ਲੋਕਾਂ ਨੂੰ ਸਮਰਪਿਤ ਵੀ ਕੀਤਾ ਜਾਏਗਾ।
ਲੇਕਿਨ ਸਰਕਾਰ ਕਹਿ ਰਹੀ ਹੈ ਕਿ ਜਿਹੜੀ ਕੇਂਦਰ ਦੇ ਵਿੱਚ ਬੈਠੀ ਪਈ ਭਾਜਪਾ ਸਰਕਾਰ ਆ, ਉਹਨਾਂ ਦਾ ਕਹਿਣਾ ਕਿ ਜਿਹੜੀ ਯੋਜਨਾਵਾਂ ਉਹ ਲੈ ਕੇ ਆ ਰਹੇ ਨੇ, ਉਹੀ ਪੰਜਾਬ ਦੇ ਲੋਕ ਅੱਜ ਉਸ ਦਾ ਲਾਭ ਉਠਾ ਰਹੇ ਨੇ, ਲੇਕਿਨ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਆ, ਉਸ ਵੱਲੋਂ ਕੋਈ ਵੀ ਯੋਜਨਾ ਅੱਜ ਤੱਕ ਲੋਕਾਂ ਨੂੰ ਉਸ ਦਾ ਲਾਭ ਨਹੀਂ ਪਹੁੰਚਿਆ ਉਸ ਨੂੰ।
ਇਹ ਕਿਹੜੀ ਯੋਜਨਾ ਦੀ ਕੇਂਦਰ ਸਰਕਾਰ ਗੱਲ ਕਰਦੀ ਹੈ?
ਕਿਸਾਨ ਯੋਜਨਾ, ਸਮਰਿੱਧ।
ਕਿਉਂਕਿ ਕੇਂਦਰ ਸਰਕਾਰ ਤਾਂ ਆਪ ਸਾਡੇ ਪੈਸਿਆਂ ਤੇ ਨਿਰਭਰ ਆ। ਇਹ ਸਾਡਾ ਟੈਕਸ ਨਾ ਜਾਵੇ ਸਟੇਟਸ ਦਾ, ਜੇ ਸੂਬਿਆਂ ਦਾ ਟੈਕਸ ਨਾ ਜਾਵੇ ਤਾਂ ਕੇਂਦਰ ਭੁੱਖਾ ਮਰ ਜਾਵੇ। ਸੋ ਸਾਡਾ ਪੈਸਾ ਸਾਡੇ ਤੇ ਲਾ ਕੇ ਸਾਨੂੰ ਕਹਿੰਦੇ ਅਸੀਂ ਕੰਮ ਬਹੁਤ ਕੀਤੇ ਆ। ਸਾਡੇ ਤਾਂ ਉਲਟਾ ਪੈਸੇ ਨਹੀਂ ਰੋਕੇ ਹੋਏ ਆ। ਸਾਡੇ ਪੈਸੇ ਜਿਹੜੇ 8,500 ਕਰੋੜ ਰੋਕਿਆ ਹੈ, ਇਹ ਉਹਦੀ ਗੱਲ ਕਰਨ। ਇਹ ਤਾਂ ਸਾਡੇ ਪੈਸੇ ਸਾਨੂੰ ਨਹੀਂ ਦੇਣ ਦਿੰਦੇ। ਸੋ ਇਹਨਾਂ ਦੇ ਪੈਸੇ ਐਵੇਂ ਗੱਪਾਂ ਮਾਰੀ ਜਾਂਦੇ ਕਿ ਸਾਡੇ ਜੀ ਅਸੀਂ ਤਾਂ ਜੀ ਬਹੁਤ ਵਿਕਾਸ ਕਰਤਾ। ਕੀ ਵਿਕਾਸ ਕਰਤਾ? ਜਿਹੜੇ ਪੈਸੇ ਹੀ ਸਾਡੇ ਆ, ਇਹਨਾਂ ਦੇ ਖਜ਼ਾਨੇ ਚਲ ਜਾਂਦੇ ਆ ਤੇ ਉਹਦਾ ਕਹਿੰਦੇ ਜੀ ਅਸੀਂ ਬਹੁਤ ਵੱਡਾ ਕੰਮ ਕਰਤਾ। ਇਹ ਤਾਂ ਕੋਈ ਅੱਛਾ ਕੰਮ ਵੀ ਜਿਹੜੇ ਕੀਤੇ, ਯੋਜਨਾ ਕੋਈ ਚੱਲ ਰਹੀ ਹੈ? ਤੁਸੀਂ ਆ ਕਿਸਾਨ ਜਿਹੜੀ ਹੈਗੀ ਆ ਸਮਰਿੱਧੀ ਯੋਜਨਾ, ਉਹਦੇ ਚ ਮੇਰਾ ਖਿਆਲ 6000 ਰੁਪਏ ਦਿੰਦੇ ਆ ਤੇ 500 ਰੁਪਏ ਮਹੀਨੇ ਦਾ ਆਇਆ। ਤੇ ਕਿਸਾਨਾਂ ਦੇ ਨਾਲ ਕੀਤਾ ਕੀ ਪੰਜਾਬ ਦੇ ਨਾਲ? ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ ਤੇ ਹੁਣ ਕਿਸਾਨ ਜਿਹੜੇ ਇਹਨਾਂ ਨੂੰ ਆਪਣੇ ਵਿਹੜੇ ਨਹੀਂ ਵੜਨ ਦਿੰਦੇ। ਐਮਐਸਪੀ ਲੈ ਕੇ ਆਣੀ ਸੀ ਤੇ ਉਹ ਕਿਹਨੇ ਲੈਣੀ ਆ? ਅੱਜ ਕਿਸਾਨਾਂ ਦੇ ਨਾਲ ਜੋ ਜਿਸ ਤਰ੍ਹਾਂ ਮਜ਼ਾਕ ਕੀਤਾ, ਕੋਝਾ ਮਜ਼ਾਕ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇਹਨਾਂ ਨੇ ਕਾਨੂੰਨ ਰੱਦ ਕੀਤੇ ਔਰ ਕਿਹਾ ਕਿ ਅਸੀਂ ਐਮਐਸਪੀ ਲਿਆਵਾਂਗੇ। ਇਹਨੇ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ, ਮੈਂ ਕਹਿੰਦਾ ਵੀ ਉਹਨਾਂ ਨੂੰ ਉਹਨਾਂ ਦੀ ਸ਼ਰਮ ਵੀ ਨਹੀਂ ਕੀਤੀ। ਸੋ ਇਸ ਕਰਕੇ ਕਿਹੜੀਆਂ ਗੱਲਾਂ ਇਹ ਕਰਦੇ ਆ?
ਲੇਕਿਨ ਜਿਹੜੇ ਤੁਹਾਡੇ ਵਿਰੋਧ ਖੜੇ ਹੋਏ ਨੇ ਅਨੀਤਾ ਸੋਮ ਪ੍ਰਕਾਸ਼, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਜਿਹੜਾ ਹੈ, ਉਹ ਲੋਕ ਨੇ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਉਹਨਾਂ ਨੂੰ ਵੋਟ ਪਾਉਣਗੇ, ਕਿਉਂਕਿ ਸਰਕਾਰ ਦੇ ਜਿਹੜੇ ਕੰਮ ਨੇ ਹੁਸ਼ਿਆਰਪੁਰ ਦੇ ਵਿੱਚ ਹੋਏ ਨੇ, ਕੇਂਦਰ ਸਰਕਾਰ ਦੇ ਇਨਫਰਾਸਟ੍ਰਕਚਰ, ਚੌਮੁਖੀ ਲਾਈਨਾਂ ਵਿਛਣੀਆਂ, ਰੇਲ ਲਾਈਨ ਦਾ ਕੰਮ ਹੈ, ਬਹੁਤ ਸਾਰੇ ਪ੍ਰੋਜੈਕਟ ਜਿਹੜੇ ਲੈ ਕੇ ਆਉਂਦੇ ਨੇ, ਉਹਨਾਂ ਦੇ ਆਧਾਰ ਤੇ ਲੋਕ ਦੁਬਾਰਾ ਉਹਨਾਂ ਨੂੰ ਵੋਟ ਪੋਲ ਕਰਨਗੇ।
ਦੇਖੋ ਜੀ, ਇਹਨਾਂ ਦੇ ਕੰਮਾਂ ਦੇ ਆਧਾਰ ਤੇ, ਜੋ ਇਹਨੇ ਕੰਮ ਕੀਤੇ, ਜੋ ਪੰਜਾਬ ਦੇ ਨਾਲ ਧੋਖਾ ਕੀਤਾ, ਜੋ ਪੰਜਾਬੀਅਤ ਨਾਲ ਧੋਖਾ ਕੀਤਾ, ਜੋ ਕਿਸਾਨੀ ਨਾਲ ਧੋਖਾ ਕੀਤਾ, ਤੇ ਉਹ ਲੋਕ ਤਾਂ ਇਹਨਾਂ ਨੂੰ ਕਦੇ ਮਾਫ ਨਹੀਂ ਕਰਨਗੇ। ਸੋ ਲੋਕ ਇਹਦਾ ਪਤਾ ਲੱਗ ਜਾਏਗਾ ਕਿੰਨੇ ਕੰਮ ਕੀਤੇ, ਕਿੰਨੇ ਨਹੀਂ ਕੀਤੇ, ਕਿਉਂ ਨਜ਼ਰ ਹੀ ਨਹੀਂ ਆਏ। ਮਤਲਬ ਲੋਕਾਂ ਨੂੰ ਦਰਸ਼ਨ ਤੱਕ ਨਹੀਂ ਹੋਏ, ਲੋਕ ਤਾਂ ਆਪ ਵਿਰੋਧ ਕਰ ਰਹੇ ਆ ਹਲਕੇ 'ਚ।
ਫਿਰ ਤੁਸੀਂ ਕਿਸ ਤਰ੍ਹਾਂ ਇਹ ਮਤਲਬ ਇਹ ਜੇ ਮੈਡਮ ਨੂੰ ਦੁਬਾਰਾ ਟਿਕਟ ਦਿੱਤੀ ਹੈ, ਉਹਨਾਂ ਦੇ ਹਸਬੰਡ ਜਿਹੜੇ ਸੀਗੇ ਪਹਿਲਾਂ ਉਮਰ ਦਰਾਜ ਹੋਣ ਕਰਕੇ ਉਹਨਾਂ ਦੀ ਜਗ੍ਹਾ ਤੇ ਉਹਨਾਂ ਨੂੰ ਟਿਕਟ ਦਿੱਤੀ ਹੈ, ਲੇਕਿਨ ਉਹ ਕਹਿ ਰਹੇ ਕਿ ਉਹਨਾਂ ਦੇ ਹਸਬੰਡ ਵੱਲੋਂ ਕੀਤੇ ਗਏ ਕੰਮ ਜਿਹੜੇ ਨੇ ਉਹ ਲੋਕਾਂ ਤੱਕ ਹਨ।
ਚਲੋ ਇਹ ਤਾਂ ਉਹ ਪਾਰਟੀ ਦਾ ਇੰਟਰਨਲ ਮੈਟਰ ਆ, ਉਹਨਾਂ ਨੇ ਕਿਹਨੂੰ ਟਿਕਟ ਦਿੱਤੀ ਆ, ਪਾਰਟੀ ਦਾ ਇੰਟਰਨਲ ਮੈਟਰ ਆ, ਉਹ 'ਤੇ ਨਹੀਂ ਮੈਂ ਕਮੈਂਟ ਕਰਨੇ ਚਾਹੁੰਦਾ। ਪਰ ਕੰਮ ਜਿਹੜੇ ਕੰਮ ਵੀ ਲੋਕਾਂ ਨੂੰ ਨਜ਼ਰ ਆ ਰਹੇ ਜਿੰਨੇ ਕੀਤੇ ਆ, ਕੰਮ ਤਾਂ ਨਜ਼ਰ ਹੀ ਨਹੀਂ ਆ ਰਹੇ। ਜਦ ਚਿਹਰਾ ਨਜ਼ਰ ਹੀ ਨਹੀਂ ਆਇਆ ਤਾਂ ਕੰਮ ਕੀ ਨਜ਼ਰ ਆਣੇ? ਤਾਂ ਅੱਗਿਓਂ ਕੀ ਨਜ਼ਰ ਆਣਾ ਗੱਲ ਹੈ। 10 ਸਾਲ ਦਿੱਤੇ, 10 ਸਾਲ ਦੇ ਵਿੱਚ 10 ਦਿਨ ਕੀ ਕੀਤਾ? ਮੈਡੀਕਲ ਕਾਲਜ ਅੱਜ ਵੀ ਲਟਕ ਰਿਹਾ, ਬਣਿਆ ਕੁਝ? ਲੋਕਾਂ ਨੂੰ ਕੋਈ ਰਾਹਤ ਮਿਲੀ ਹੈ? ਕੋਈ ਰਾਹਤ ਨਹੀਂ ਮਿਲੀ।
ਡਾਕਟਰ ਸਾਹਿਬ, ਜੇਕਰ ਤੁਸੀਂ ਸੰਸਦ ਵਿੱਚ ਪਹੁੰਚਦੇ ਹੋ, ਸਭ ਤੋਂ ਪਹਿਲਾਂ ਹੁਸ਼ਿਆਰਪੁਰ ਵਾਸਤੇ ਕਿਹੜਾ ਕੰਮ ਕਰੋਗੇ ਤਾਂ ਜੋ ਲੋਕ ਤੁਹਾਨੂੰ ਵੋਟ ਪਾਉਣ, ਕਿਉਂਕਿ ਲੋਕਾਂ ਦੀ ਸਭ ਤੋਂ ਵੱਡੀ ਉਮੀਦ ਇਸ ਵਕਤ ਤੁਸੀਂ ਹੋ?
ਸਭ ਤੋਂ ਪਹਿਲਾਂ ਰੋਜ਼ਗਾਰ ਤੇ ਕੰਮ ਕਰਾਂਗੇ, ਕਿਉਂਕਿ ਅਨਇੰਪਲੋਇਮੈਂਟ ਬਹੁਤ ਜ਼ਿਆਦਾ ਹੈ। ਸੋ ਰੋਜ਼ਗਾਰ ਦੇਣ ਦੇ ਉਪਰਾਲੇ ਕੀਤੇ ਜਾਣਗੇ। ਨੌਕਰੀਆਂ ਜਿਹੜੀਆਂ, ਰੇਲ ਕੋਚ ਫੈਕਟਰੀ ਵਰਗੀ ਵੱਡੀ ਇੰਡਸਟਰੀ ਇੱਥੇ ਲੈ ਕੇ ਆਂਦੀ ਜਾਏਗੀ ਤਾਂ ਕਿ ਲੋਕਾਂ ਨੂੰ ਰੋਜ਼ਗਾਰ ਮਿਲ ਸਕੇ।
ਬਿਲਕੁਲ, ਇਹ ਸਨ ਡਾਕਟਰ ਰਾਜਕੁਮਾਰ ਚੱਬੇਵਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਉਹ ਲੋਕ ਸਭਾ 'ਚ ਪਹੁੰਚਦੇ ਨੇ ਤਾਂ ਸਭ ਤੋਂ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਵੱਡਾ ਰੋਜ਼ਗਾਰ ਲੈ ਕੇ ਆਉਣਗੇ, ਜਿਸ ਨਾਲ ਲੋਕ ਇੱਕ ਅੱਛਾ ਰੋਜ਼ਗਾਰ ਪ੍ਰਾਪਤ ਕਰ ਸਕਣ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਦਾ 7 ਨਿਊਜ਼ ਇੰਡੀਆ, ਹੁਸ਼ਿਆਰਪੁਰ।